ਕਾਹਦੇ ਤੇ ਆ ਰਹੇ ਹੋ?
ਟਰੈਕਟਰ ਤੇ ਭਾਜੀ।
ਟਰੈਕਟਰ ਤੇ ਕੀ ਹੋਇਆ?
ਭਾਈ ਆ ਰਹੇ ਸੀ ਇਧਰੋਂ ਆਪਣੇ ਸਾਈਡ, ਟਰੱਕ ਵਾਲਾ ਰੋਂਗ ਸਾਈਡ ਆ ਕੇ ਮੋਹਰੇ ਟਰੱਕ ਮਾਰਿਆ ਟਰੈਕਟਰ ਤੇ।
ਕਿੱਧਰੋਂ ਕਿੱਧਰ ਜਾ ਰਹੇ?
ਆਪਾਂ ਭਾਈ ਜਾ ਰਹੇ ਆ, ਲੋਹੀਆਂ ਤੋਂ ਆਏ ਆ, ਜਾਣਾ ਬੁੱਟਰਾਂ ਬੁੱਟਰਾਂ ਮਿਲੇ ਚੁਕੰਦਰ ਭਾਜੀ।
ਕੀ ਲੈ ਕੇ ਜਾ ਰਹੇ ਸੀ? ਕਿੱਧਰ ਲੈ ਕੇ ਜਾ ਰਹੇ?
ਹਾਂਜੀ।
ਕਿੰਨਾ ਕੁ ਨੁਕਸਾਨ ਹੋਇਆ?
ਨੁਕਸਾਨ ਭਾਜੀ ਟਰੈਕਟਰ ਸਾਰਾ ਇਕੱਠਾ ਹੋ ਗਿਆ ਵਾ, ਇੱਕ ਪਰਸੈਂਟ ਵੀ ਲਿਆ ਕੰਮ ਦਾ
ਟਰੱਕ ਵਾਲੇ ਨੂੰ
ਕਿੰਨਾ ਓਵਰ ਓਵਰਟੇਕ ਤੁਹਾਡੀ ਤੁਸੀਂ ਆਪਣੀ ਸਾਈਡ ਜਾਂਦੇ?
ਟਰੱਕ ਵਾਲੇ ਦਾ ਭਾਜੀ। ਹਾਂਜੀ ਹਾਂਜੀ।
ਤੁਹਾਡਾ ਕਿੰਨਾ ਕੁ ਨੁਕਸਾਨ ਹੋਇਆ?
ਭਾਜੀ ਇੱਕ ਪਰਸੈਂਟ ਨਹੀਂ ਆ ਕੋਈ ਚੀਜ਼ ਇਹੋ ਜਿਹੀ ਰਹੀ ਹੈ।
ਨਹੀਂ, ਤੁਹਾਡਾ ਨੁਕਸਾਨ ਉਹ ਟਰੈਕਟਰ ਹੋਇਆ ਤੁਹਾਡੇ ਦਾ?
ਘੱਟੋ ਘੱਟ ਛੇ ਲੱਖ ਦਾ।
ਕਾਰਵਾਈ ਦੀ ਮੰਗ ਕਰਦੇ ਹੋ?
ਹਾਂਜੀ।
ਹਾਂਜੀ, ਮੈਂ ਸਤਨਾਮ ਸਿੰਘ ਰਾਮੇ। ਹੁਣੇ ਹੁਣੇ ਇੱਕ ਟਰੱਕ ਦਾ ਤੇ ਟਰੈਕਟਰ ਦਾ ਐਕਸੀਡੈਂਟ ਹੋਇਆ ਜੀ, ਤੇ ਟਰੱਕ ਦੀ ਬੇ ਬ੍ਰੇਕ ਫੇਲ ਹੋਣ ਕਾਰਨ ਐਕਸੀਡੈਂਟ ਬਹੁਤ ਭਿਆਨਕ ਹੋਇਆ, ਲੇਕਿਨ ਇਹ ਪਰਮਾਤਮਾ ਦੀ ਕਿਰਪਾ ਹੋਈ ਕਿ ਜਾਨੀ ਨੁਕਸਾਨ ਨਹੀਂ ਹੋਇਆ।
ਕੀ ਕਾਰਨ ਹੈ ਐਕਸੀਡੈਂਟ ਹੋਣ ਦਾ?
ਕਾਰਨ ਅਹ, ਟਰੱਕ ਟਰੱਕ ਦੀ ਬ੍ਰੇਕ ਫੇਲ ਹੋ ਹੋਣ ਕਾਰਨ ਹੋਇਆ। ਆਹ ਕੋਈ ਦਸ ਕੁ ਮਿੰਟ ਪਹਿਲੇ ਅਹ, ਟਰੈਕਟਰ ਦਾ ਤਾਂ ਲੋਸਟ ਹੋ ਗਿਆ ਜੀ, ਬਿਲਕੁਲ ਹੀ ਲੋਸਟ ਹੋ ਗਿਆ।
ਅਸੀਂ ਇਹ ਗੋਂਦਾ ਸਾਹਿਬ ਦਾ ਪਿੰਡ ਆਪਣਾ ਤੇ ਅੱਜ ਤੇ ਬੀਬੀ ਨਾਨਕੀ ਸੇਵਾ ਕਰਦੇ ਹਾਂ। ਇਹ ਅਸੀਂ ਉੱਥੇ ਆਪਣੀ ਬਾਹਰੋਂ ਗੱਡੀ ਆਉਂਦੇ ਸੀ ਗ੍ਰਹਿ ਵਾਲੀ, ਅਸੀਂ ਉਹਨੂੰ ਵੇਖਣ ਡਏ ਹਾਂ ਤੇ ਉਹ ਆਉਂਦਿਆਂ ਸਾਰੇ ਸਿੱਧੀ ਸਿੱਧੀ ਗੱਡੀ ਆਈ ਹੈ ਤੇ ਸਿੱਧੀ ਵਿੱਚ ਵੱਜ ਗਈ ਹੈ ਤੇ ਮੁੰਡੇ ਨੇ ਦੌਦਾ ਛਾਲ ਮਾਰਤੀ ਹੈ। ਆਹੋ, ਤੇ ਟਰੱਕ ਜਿਹੜਾ ਹੈ, ਟਰੱਕ ਦੀ ਬ੍ਰੇਕ ਫੇਲ ਫੇਲ ਹੋ ਗਈ ਹੈ। ਨਾ ਫੇਲ ਹੁੰਦੀ ਫੇਰ ਭਾਵੇਂ ਬਚਾਅ ਹੋ ਜਾਂਦਾ।
ਇਹ ਸੱਟ ਫੇਰ ਤੋਂ ਬਚਾਈ ਹੈ?
ਹਾਂ, ਸੱਟ ਫੇਟ ਤੋਂ ਬਚਾ ਜੀ। ਹਾਂਜੀ।
ਮੌਕੇ ਤੇ ਪੁਲਿਸ ਪਹੁੰਚੀ ਹੈ?
ਹਾਂ, ਪਹੁੰਚੀ ਹੈ।
ਸਾਧਨ ਪਰੇ ਕਰਾਤੇ?
ਹਾਂ, ਸਾਧਨ ਪਰੇ ਕਰਾਤਾ ਜੀ, ਉਹ ਟਰੱਕ ਸਾਈਡ ਤੇ ਲਾਤਾ ਜੀ, ਟਰਾਲੀ ਅੱਗੇ ਖੜੀ ਹੈ। ਹਾਂਜੀ ਹਾਂਜੀ।
ਭਾਜੀ, ਮੇਰਾ ਨਾਂ ਹਰਜਿੰਦਰ ਸਿੰਘ ਆ।
ਕਿੱਥੋਂ ਕਹਿ ਨੂੰ ਜਾ ਰਹੇ ਸੀ?
ਅਸੀਂ ਅੰਮ੍ਰਿਤਸਰੋਂ ਆਏ ਹਾਂ।
ਕਿੱਧਰ ਨੂੰ ਜਾ ਰਹੇ ਸੀ?
ਅਸੀਂ ਨਕੋਦਰ ਮਹਿਲਪੁਰ ਨੂੰ ਜਾਣਾ ਹੈ।
ਮੈਲਬੌਰਨ। ਕਿਵੇਂ ਐਕਸੀਡੈਂਟ ਹੋਇਆ ਜਿਹੜਾ?
ਬ੍ਰੇਕ ਫੇਲ ਹੋ ਗਈ।
ਬ੍ਰੇਕ ਫੇਲ ਹੋ ਗਈ?
ਹਾਂਜੀ।
ਕਿੰਨੇ ਵਜੇ ਐਕਸੀਡੈਂਟ ਹੋਇਆ?
ਆ ਹੁਣੀ ਹੋਇਆ ਥੋੜ੍ਹਾ ਚਿਰ।
ਬਚਾਅ ਵਾ ਸੱਟ ਫੇਟ?
ਬਚਾਇਆ ਸਰ।
ਕਾਹਦੇ ਤੇ ਆ ਰਹੇ ਹੋ?
ਟਰੈਕਟਰ ਤੇ ਭਾਜੀ।
ਟਰੈਕਟਰ ਤੇ ਕੀ ਹੋਇਆ?
ਭਾਈ ਆ ਰਹੇ ਸੀ ਇਧਰੋਂ ਆਪਣੇ ਸਾਈਡ, ਟਰੱਕ ਵਾਲਾ ਰੋਂਗ ਸਾਈਡ ਆ ਕੇ ਮੋਹਰੇ ਟਰੱਕ ਮਾਰਿਆ ਟਰੈਕਟਰ ਤੇ।
ਕਿੱਧਰੋਂ ਕਿੱਧਰ ਜਾ ਰਹੇ?
ਆਪਾਂ ਭਾਈ ਜਾ ਰਹੇ ਆ, ਲੋਹੀਆਂ ਤੋਂ ਆਏ ਆ, ਜਾਣਾ ਬੁੱਟਰਾਂ ਬੁੱਟਰਾਂ ਮਿਲੇ ਚੁਕੰਦਰ ਭਾਜੀ।
ਕੀ ਲੈ ਕੇ ਜਾ ਰਹੇ ਸੀ? ਕਿੱਧਰ ਲੈ ਕੇ ਜਾ ਰਹੇ?
ਹਾਂਜੀ।
ਕਿੰਨਾ ਕੁ ਨੁਕਸਾਨ ਹੋਇਆ?
ਨੁਕਸਾਨ ਭਾਜੀ ਟਰੈਕਟਰ ਸਾਰਾ ਇਕੱਠਾ ਹੋ ਗਿਆ ਵਾ, ਇੱਕ ਪਰਸੈਂਟ ਵੀ ਲਿਆ ਕੰਮ ਦਾ
ਟਰੱਕ ਵਾਲੇ ਨੂੰ
ਕਿੰਨਾ ਓਵਰ ਓਵਰਟੇਕ ਤੁਹਾਡੀ ਤੁਸੀਂ ਆਪਣੀ ਸਾਈਡ ਜਾਂਦੇ?
ਟਰੱਕ ਵਾਲੇ ਦਾ ਭਾਜੀ। ਹਾਂਜੀ ਹਾਂਜੀ।
ਤੁਹਾਡਾ ਕਿੰਨਾ ਕੁ ਨੁਕਸਾਨ ਹੋਇਆ?
ਭਾਜੀ ਇੱਕ ਪਰਸੈਂਟ ਨਹੀਂ ਆ ਕੋਈ ਚੀਜ਼ ਇਹੋ ਜਿਹੀ ਰਹੀ ਹੈ।
ਨਹੀਂ, ਤੁਹਾਡਾ ਨੁਕਸਾਨ ਉਹ ਟਰੈਕਟਰ ਹੋਇਆ ਤੁਹਾਡੇ ਦਾ?
ਘੱਟੋ ਘੱਟ ਛੇ ਲੱਖ ਦਾ।
ਕਾਰਵਾਈ ਦੀ ਮੰਗ ਕਰਦੇ ਹੋ?
ਹਾਂਜੀ।
ਹਾਂਜੀ, ਮੈਂ ਸਤਨਾਮ ਸਿੰਘ ਰਾਮੇ। ਹੁਣੇ ਹੁਣੇ ਇੱਕ ਟਰੱਕ ਦਾ ਤੇ ਟਰੈਕਟਰ ਦਾ ਐਕਸੀਡੈਂਟ ਹੋਇਆ ਜੀ, ਤੇ ਟਰੱਕ ਦੀ ਬੇ ਬ੍ਰੇਕ ਫੇਲ ਹੋਣ ਕਾਰਨ ਐਕਸੀਡੈਂਟ ਬਹੁਤ ਭਿਆਨਕ ਹੋਇਆ, ਲੇਕਿਨ ਇਹ ਪਰਮਾਤਮਾ ਦੀ ਕਿਰਪਾ ਹੋਈ ਕਿ ਜਾਨੀ ਨੁਕਸਾਨ ਨਹੀਂ ਹੋਇਆ।
ਕੀ ਕਾਰਨ ਹੈ ਐਕਸੀਡੈਂਟ ਹੋਣ ਦਾ?
ਕਾਰਨ ਅਹ, ਟਰੱਕ ਟਰੱਕ ਦੀ ਬ੍ਰੇਕ ਫੇਲ ਹੋ ਹੋਣ ਕਾਰਨ ਹੋਇਆ।
ਆਹ ਕੋਈ ਦਸ ਕੁ ਮਿੰਟ ਪਹਿਲੇ ਅਹ, ਟਰੈਕਟਰ ਦਾ ਤਾਂ ਲੋਸਟ ਹੋ ਗਿਆ ਜੀ, ਬਿਲਕੁਲ ਹੀ ਲੋਸਟ ਹੋ ਗਿਆ।
ਅਸੀਂ ਇਹ ਗੋਂਦਾ ਸਾਹਿਬ ਦਾ ਪਿੰਡ ਆਪਣਾ ਤੇ ਅੱਜ ਤੇ ਬੀਬੀ ਨਾਨਕੀ ਸੇਵਾ ਕਰਦੇ ਹਾਂ।
ਇੱਕ ਕਿੱਦਾਂ ਐਕਸੀਡੈਂਟ ਕਿੱਦਾਂ?
ਇਹ ਅਸੀਂ ਉੱਥੇ ਆਪਣੀ ਬਾਹਰੋਂ ਗੱਡੀ ਆਉਂਦੇ ਸੀ ਗ੍ਰਹਿ ਵਾਲੀ, ਅਸੀਂ ਉਹਨੂੰ ਵੇਖਣ ਡਏ ਹਾਂ ਤੇ ਉਹ ਆਉਂਦਿਆਂ ਸਾਰੇ ਸਿੱਧੀ ਸਿੱਧੀ ਗੱਡੀ ਆਈ ਹੈ ਤੇ ਸਿੱਧੀ ਵਿੱਚ ਵੱਜ ਗਈ ਹੈ ਤੇ ਮੁੰਡੇ ਨੇ ਦੌਦਾ ਛਾਲ ਮਾਰਤੀ ਹੈ।
ਟਰੈਕਟਰ
ਆਹੋ, ਤੇ ਟਰੱਕ ਜਿਹੜਾ ਇਹ ਟਰੱਕ ਦੀ ਬ੍ਰੇਕ ਫੇਲ ਫੇਲ ਹੋ ਗਈ ਹੈ। ਨਾ ਫੇਲ ਹੁੰਦੀ ਫੇਰ ਭਾਵੇਂ ਬਚਾਅ ਹੋ ਜਾਂਦਾ।
ਇਹ ਸੱਟ ਫੇਟ ਤੋਂ ਬਚਾਈ ਹੈ?
ਹਾਂ, ਸੱਟ ਫੇਟ ਤੋਂ ਬਚਾ ਜੀ। ਹਾਂਜੀ।
ਮੌਕੇ ਤੇ ਪੁਲਿਸ ਪਹੁੰਚੀ ਹੈ?
ਹਾਂ, ਪਹੁੰਚੀ ਹੈ।
ਸਾਧਨ ਪਰੇ ਕਰਾਤੇ?
ਹਾਂ, ਸਾਧਨ ਪਰੇ ਕਰਾਤਾ ਜੀ, ਉਹ ਟਰੱਕ ਸਾਈਡ ਤੇ ਲਾਤਾ ਜੀ, ਟਰਾਲੀ ਅੱਗੇ ਖੜੀ ਹੈ। ਹਾਂਜੀ ਹਾਂਜੀ।
ਭਾਜੀ, ਮੇਰਾ ਨਾਂ ਹਰਜਿੰਦਰ ਸਿੰਘ ਆ।
ਕਿੱਥੋਂ ਕਹਿ ਨੂੰ ਜਾ ਰਹੇ ਸੀ?
ਅਸੀਂ ਅੰਮ੍ਰਿਤਸਰੋਂ ਆਏ ਹਾਂ।
ਕਿੱਧਰ ਨੂੰ ਜਾ ਰਹੇ ਸੀ?
ਅਸੀਂ ਨਕੋਦਰ ਮਹਿਲਪੁਰ ਨੂੰ ਜਾਣਾ ਹੈ।
ਮੈਲਬੌਰਨ। ਕਿਵੇਂ ਐਕਸੀਡੈਂਟ ਹੋਇਆ ਜਿਹੜਾ?
ਬ੍ਰੇਕ ਫੇਲ ਹੋ ਗਈ।
ਬ੍ਰੇਕ ਫੇਲ ਹੋ ਗਈ?
ਹਾਂਜੀ।
ਕਿੰਨੇ ਵਜੇ ਐਕਸੀਡੈਂਟ ਹੋਇਆ?
ਆ ਹੁਣੀ ਹੋਇਆ ਥੋੜ੍ਹਾ ਚਿਰ।
ਬਚਾਅ ਵਾ ਸੱਟ ਫੇਟ?
ਬਚਾਇਆ ਸਰ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।